ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਆਪਣੇ ਵੀਰ ਆਪਣੀ ਵੀਡੀਓ ਨੂੰ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਪੇਜ ਨੂੰ ਫੋਲੋ ਕਰ ਲਿਓ। ਅੱਜ ਆਪਾਂ ਨੌਂ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਨੌਂ ਜਨਵਰੀ ਦੋ ਹਜ਼ਾਰ ਪੱਚੀ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਅੱਜ ਆਪਣੇ ਫਾਰਮ ਤੇ ਤੀਹ ਤੋਂ ਲੈ ਕੇ ਪੈਂਤੀ ਨਗ ਤੱਕ ਸੇਲ ਵਾਸਤੇ ਬੱਚੀਆਂ ਹਾਜ਼ਰ ਨੇ, ਜਿਹਦੇ ਵਿੱਚ jersey, H F, H F cross ਤੇ ਬਰੀਡ 'ਚ ਬੱਚੀਆਂ ਪੈਂਤੀ ਚਾਲੀ ਲੀਟਰ ਤੱਕ ਮਿਲਣਗੀਆਂ। ਪਹਿਲਾ ਦੂਜਾ ਸੂਆ ਬੱਸੀਆਂ ਹੋਣਗੀਆਂ, ਦੰਦਾਂ ਦੇ ਵਿੱਚ ਬੱਸੀਆਂ ਹੋਣਗੀਆਂ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਕੱਲੇ ਕੱਲੇ ਨਗ ਬਾਰੇ ਆਪਾਂ ਡਿਟੇਲ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਪਹਿਲਣਾ ਬੱਸੀਆਂ ਦੰਦਾਂ ਦੇ ਵਿੱਚ ਮਿਲਣਗੀਆਂ, ਬਰੀਡ ਵਾਲੀਆਂ ਬੱਚੀਆਂ, ਚੰਗੇ ਫਾਰਮ ਵਾਲੀਆਂ ਬੱਚੀਆਂ ਵਿਦ ਰਿਕਾਰਡ ਮਿਲਣਗੀਆਂ। ਜਦੋਂ ਮੇਰਾ ਮਰਜ਼ੀ ਮੇਰਾ ਕੋਈ ਵੀਰ ਆਪਣੇ ਫਾਰਮ ਤੇ ਆ ਸਕਦਾਗਾ। ਵੀਹ ਤੋਂ ਲੈ ਕੇ ਤੀਹ ਪੈਂਤੀ ਨਗ ਹਮੇਸ਼ਾ ਸੇਲ ਵਾਸਤੇ ਅਵੇਲੇਬਲ ਹੁੰਦੇ ਨੇ ਤੇ ਬੱਚੀਆਂ ਸਾਰੀਆਂ ਬਰੀਡ ਦੇ ਵਿੱਚ ਤੇ ਦੰਦਾਂ ਦੇ ਵਿੱਚ ਤੁਸੀਂ ਆ ਦੇਖ ਸਕਦੇ ਹੋ ਪਹਿਲਣਾ ਬੱਸੀਆਂ ਹੁੰਦੀਆਂ ਨੇ। ਸੋ ਕਿਸੇ ਮੇਰੇ ਵੀਰ ਨੇ ਕੋਈ ਪਸ਼ੂ ਸੇਲ ਵੀ ਕਰਨਾ ਤਾਂ ਵੀ ਤੁਸੀਂ ਇਹ ਨੰਬਰਾਂ ਤੇ ਸੰਪਰਕ ਕਰਕੇ WhatsApp ਤੇ ਵੀਡੀਓ ਭੇਜ ਕੇ ਵੇਚ ਵੀ ਸਕਦੇ ਹੋ ਤੇ ਖਰੀਦ ਵੀ ਸਕਦੇ ਹੋ। ਸੋ ਆਜੋ ਆਪਾਂ ਇੱਕ ਨੰਬਰ ਤੋਂ ਸਟਾਰਟ ਕਰਦੇ ਹਾਂ, ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਕੱਲਾ ਕੱਲਾ ਨਗ ਦਿਖਾਵਾਂਗੇ। ਅੱਜ ਨੌਂ ਤਰੀਕ ਨੂੰ ਆਪਣੇ ਫਾਰਮ ਤੇ ਤੀਹ ਤੋਂ ਪੈਂਤੀ ਨਗ ਹਾਜ਼ਰ ਨੇ, ਜਿਹਦੇ ਵਿੱਚ ਜ਼ਿਆਦਾ ਦੁੱਧ ਦੀ ਕਪੈਸਿਟੀ ਵੀਹ ਲੀਟਰ ਤੋਂ ਲੈ ਕੇ ਚਾਲੀ ਲੀਟਰ ਤੱਕ ਰਹੂਗੀ। ਪਹਿਲਾ ਦੂਜਾ ਸੂਆ ਬੱਚੀਆਂ ਮਿਲਣਗੀਆਂ, ਦੰਦਾਂ ਦੇ ਵਿੱਚ ਬੱਚੀਆਂ ਮਿਲਣਗੀਆਂ ਜੀ। ਕੱਲੇ ਕੱਲੇ ਪਸ਼ੂ ਦੀ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ। ਸੋ ਆ ਬਾਹਰ ਦੇਖ ਸਕਦੇ ਹੋ ਕੁਝ ਗੱਭਣਾ ਬੱਸੀਆਂ ਨੇ। ਆ ਜਰਸੀ ਤਾਜੀ ਸੂਈ, ਇਹਦਾ ਸੌਦਾ ਹੋ ਚੁੱਕਿਆਗਾ, ਮਗਰ ਇਹਨੇ ਬੱਛੀ ਨੂੰ ਜਨਮ ਦਿੱਤਾਗਾ, ਜੇਰ ਪੈ ਰਹੀ ਆ। ਸੋ ਇਹ ਬੱਸੀ ਦੀ ਜੇਰ ਪੈ ਰਹੀ ਆ ਜਰਸੀ ਦੀ, ਇਹਨੇ ਬੱਸੀ ਨੂੰ ਜਨਮ ਦਿੱਤਾਗਾ। ਆਪਣੇ ਫਾਰਮ ਤੇ ਪਹਿਲਾਂ ਆਈ ਹੋਈ ਸੀ ਤੇ ਵੀਰਾਂ ਨੇ ਪਰਚੇਜ ਕਰੀ ਆ। ਸਤਿ ਸ੍ਰੀ ਅਕਾਲ ਵੀਰੇ, ਕਿਹੜਾ ਪਿੰਡ ਆ ਵੀਰੇ ਆਪਣਾ?
ਸਤਿ ਸ੍ਰੀ ਅਕਾਲ। ਪਿੰਡ ਮਾਣੂਕੇ ਵੀਰੇ।
ਠੀਕ ਹੈ ਵੀਰੇ, ਕਿਵੇਂ ਵੀਰੇ ਪਸ਼ੂ ਲੈ ਕੇ ਕਿਵੇਂ ਲੱਗਿਆ ਆਪਣੇ ਕੋਲੋਂ?
ਵਧੀਆ ਵਧੀਆ ਵੀਰੇ।
ਠੀਕ ਹੈ ਵੀਰੇ, ਪ੍ਰਮਾਤਮਾ ਵਾਧਾ ਕਰੇ ਤੁਹਾਨੂੰ। ਆਹ ਬੱਛੀ ਬਾਈਆਂ ਨੇ ਜਰਸੀ ਲਈ ਆ, ਬੱਛੀ ਨੂੰ ਇਹਨੇ ਜਨਮ ਦਿੱਤਾ, ਜੇਰ ਇਹਦੀ ਪੈ ਰਹੀ ਆ। ਤੇ ਆਹ ਜਿਹੜੀਆਂ ਬੱਸੀਆਂ ਖੜੀਆਂ ਨੇ ਦਸ ਤੋਂ ਬਾਰਾਂ ਬੱਛੀਆਂ ਸਾਰੀਆਂ ਇਹ ਗੱਭਣ ਨੇ, ਪਹਿਲਾ ਦੂਜਾ ਸੂਆ ਬੱਛੀਆਂ ਨੇ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਕੱਲੇ ਕੱਲੇ ਨਗ ਦੀ ਤੁਹਾਨੂੰ ਆਪਾਂ ਡਿਟੇਲ ਦੇਵਾਂਗੇ, ਜਿਹਦੇ ਵਿੱਚ ਜਰਸੀ ਤੇ ਐਚ ਐਫ ਬੱਸੀਆਂ ਚੰਗੀਆਂ ਫਾਰਮ ਵਾਲੀਆਂ ਬਰੀਡ ਵਾਲੀਆਂ ਨੇ। ਸੋ ਲਾਸਟ ਤੇ ਬੱਸੀਆਂ ਦਿਖਾਵਾਂਗੇ ਇਹ। ਸੋ ਇਧਰੋਂ ਇੱਕ ਨੰਬਰ ਤੋਂ ਆਪਾਂ ਸਟਾਰਟ ਕਰਦੇ ਹਾਂ। ਇੱਕ ਨੰਬਰ ਵਾਲੀ ਬੱਛੀ ਜਿਹੜੀ ਆ, ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਆ। ਇਹ ਥੱਲੇ ਇਸ ਟਾਈਮ ਚੌਵੀ ਤੋਂ ਪੱਚੀ ਕਿਲੋ ਬੋਲੀ ਹਾਜ਼ਰ ਆ। ਇੱਕ ਨੰਬਰ ਤੇ ਬੱਛੀ ਆ ਗਈ, ਚੌਵੀ ਤੋਂ ਪੱਚੀ ਕਿਲੋ ਬੋਲੀ ਹਾਜ਼ਰ ਆ। ਅੱਗੇ ਦੋ ਨੰਬਰ ਬੱਛੀ ਜਿਹੜੀ, ਇਹਦੇ ਥੱਲੇ ਵੀ ਤੇਈ ਤੋਂ ਚੌਵੀ ਕਿਲੋ ਬੋਲੀ ਹਾਜ਼ਰ ਆ। ਇਹ ਵੀ ਪਰਸੋਂ ਦੀ ਸੂਈ ਹੋਈ ਆ। ਇਹ ਦੋਨੇ ਬੱਛੀਆਂ ਤੀਹ ਤੀਹ ਕਿਲੋ ਦੁੱਧ ਪਹਿਲਾਂ ਪਾਇਆ ਹੋਇਆ ਗਾ ਇਹਨਾਂ ਦਾ, ਦੂਜੇ ਦੂਜੇ ਸੂਏ ਬੱਛੀਆਂ ਨੇ, ਬੌਲੀਆਂ ਚੌਵੀ ਪੱਚੀ ਪੱਚੀ ਕਿਲੋ ਹਾਜ਼ਰ ਆ। ਪਹਿਲੇ ਦੋ ਨੰਬਰਾਂ ਤੇ ਆ ਗਈਆਂ। ਅੱਗੇ ਤਿੰਨ ਨੰਬਰ ਤੇ ਬੱਛੀ ਆ ਗਈ, ਇਹਦੇ ਥੱਲੇ ਕੋਈ ਮੇਰਾ ਵੀਰ ਤੀਹ ਕਿਲੋ ਦੁੱਧ, ਤੀਹ ਤੋਂ ਬੱਤੀ ਕਿਲੋ ਦੁੱਧ ਕੰਡਾ ਲਾ ਕੇ ਲਿਜਾ ਸਕਦਾ ਦੋ ਟਾਈਮ।
ਸੋ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਆਪਾਂ ਦੁੱਧ ਮਿਣ ਕੇ ਲੈਣਾ, ਤਾਂ ਉਹਨਾਂ ਵੀਰਾਂ ਲਈ ਇਹ ਮੌਕਾ ਗਾ। ਦੇਖੋ ਨਾੜ ਤੁਸੀਂ ਵੱਛੀ ਦੀ, ਥਣ ਦੇਖੋ ਕੱਲਾ ਕੱਲਾ ਨਿਖੜਵਾ। ਬੱਤੀ ਕਿਲੋ ਆਪਾਂ ਕੰਡਾ ਲਵਾ ਦਾਂਗੇ, ਕਹਿਣ ਦੀ ਗੱਲ ਨਹੀਂ। ਸਕਰੀਨਸ਼ਾਟ ਲੈ ਕੇ ਰੱਖ ਲਿਓ ਤੁਸੀਂ ਵੀ ਬਾਈ ਤਿੰਨ ਨੰਬਰ ਵਾਲੀ ਗਾਂ ਦਾ ਬੱਤੀ ਕਿਲੋ ਦੁੱਧ ਕਿਹਾ ਸੀ, ਅਸੀਂ ਦੋ ਟਾਈਮ ਮਿਣ ਕੇ ਲਿਜਾਵਾਂਗੇ, ਤਾਂ ਆਪਾਂ ਦੋ ਟਾਈਮ ਮਿਣ ਕੇ ਦੇਵਾਂਗੇ। ਆਪਾਂ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਧਾਰਾਂ ਮਾਰ ਕੇ ਲੈ ਜਾਓ। ਸੋ ਤਿੰਨ ਨੰਬਰ ਵਾਲੀ ਵੱਛੀ ਥੱਲੇ ਬੱਤੀ ਕਿਲੋ ਦੁੱਧ ਹਾਜ਼ਰ ਆ। ਸੂਈ ਨੂੰ ਅੱਜ ਪੰਜਵਾਂ ਦਿਨ ਆ, ਰੀਜਨਲ ਪੰਜਵਾਂ ਦਿਨ। ਅੱਗੇ ਬੱਛੀ ਆ ਗਈ ਚਾਰ ਨੰਬਰ ਤੇ, ਪਲੂਣ ਬੱਛੀ ਆ, ਮਗਰ ਬੱਛੀ ਆ। ਕੋਈ ਮੇਰਾ ਵੀਰ ਅਠਾਰਾਂ ਲੀਟਰ ਦੁੱਧ ਦੋ ਟਾਈਮ ਮਿਣ ਕੇ ਲਿਜਾ ਸਕਦਾ। ਦੁੱਧ ਮੰਨ ਲਓ, ਬੌਹਲੀ ਮੰਨ ਲਓ, ਅੱਜ ਸੂਈ ਨੂੰ ਇਹਨੂੰ ਛੇਵਾਂ ਦਿਨ ਆ, ਅਠਾਰਾਂ ਲੀਟਰ ਰੈਡੀ ਆ ਇਹਦੇ ਥੱਲੇ। ਪਹਿਲਣ ਬੱਛੀ ਆ ਗਈ। ਸੋ ਇਹ ਚਾਰ ਨੰਬਰ ਤੇ ਪਹਿਲਣ ਬੱਛੀ ਆ ਗਈ, ਮਗਰ ਬੱਛੀ ਆ ਜੀ ਇਹਦੇ। ਸੋ ਪੰਜ ਨੰਬਰ ਤੇ ਬੱਛੀ ਆ ਗਈ, ਇਹ ਰਾਤ ਸੂਈ ਆ, ਰਾਤ ਡਿਲੀਵਰੀ ਹੋਈ ਆ। ਇਹ ਪੰਜ ਨੰਬਰ ਤੇ ਬੱਛੀ ਆ ਗਈ, ਪਹਿਲਾ ਸੂਆ ਸੂਈ ਆ। ਸੋ ਇਹਦੇ ਮਗਰ ਮੇਲ ਕਾਫ ਆ, ਰਾਤ ਸੂਈ ਆ, ਪਹਿਲਣ ਬੱਛੀ ਆ। ਸਟਾਰਟਿੰਗ ਬੌਹਲੀ ਇਹਦੇ ਥੱਲੇ ਪੰਦਰਾਂ ਸੋਲਾਂ ਕਿਲੋ ਬੌਹਲੀ ਹੋ ਗਈ, ਇਹ ਪੰਜ ਨੰਬਰ ਤੇ ਆ ਗਈ। ਸੋ ਅੱਗੇ ਛੇ ਨੰਬਰ ਵਾਲੀ ਬੱਛੀ, ਇਹਦੇ ਥੱਲੇ ਵੀਹ ਕਿਲੋ ਬੌਹਲੀ ਆ। ਇਹ ਦੁੱਧ ਤੇ ਆਈ ਹੋਈ ਆ ਬੱਛੀ, ਇਹਨੂੰ ਸੂਈ ਨੂੰ ਹਫਤਾ ਹੋ ਗਿਆ। ਇਹ ਛੇ ਨੰਬਰ ਤੇ ਆ ਗਈ। ਇਹ ਤਾਜੀ, ਆਪਾਂ ਨਵ੍ਹਾਈ ਨਹੀਂ ਹੈਗੀ ਆ। ਅੱਗੇ ਬੱਛੀ ਆ ਗਈ, ਇਹ ਪਰਸੋਂ ਚੌਥੇ ਦੀ ਸੂਈ ਹੋਈ ਆ। ਹੁਣ ਵੀਹ ਕਿਲੋ ਦੁੱਧ ਮਿਣ ਕੇ ਲਿਜਾ ਸਕਦੇ ਹੋ। ਥਣ ਕੱਲਾ ਕੱਲਾ ਨਿਖੜਵਾ ਦੇਖੋ, ਕੱਲਾ ਕੱਲਾ ਨਿਖੜਵਾ, ਹੱਥਾਂ ਦੀ ਚੁਆਈ ਵਾਲਾ ਥਣ ਆ। ਇਹ ਛੇ ਨੰਬਰ ਤੇ ਬੱਛੀ ਆ ਗਈ। ਅੱਗੇ ਸੱਤ ਨੰਬਰ ਤੇ ਜਰਸੀ ਬੱਛੀ ਆ ਗਈ, ਇਹਦੇ ਥੱਲੇ ਪੰਦਰਾਂ ਸੋਲਾਂ ਕਿਲੋ ਬੌਹਲੀ ਇਹਦੇ ਥੱਲੇ ਆ। ਥਣ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ, ਕੱਲਾ ਕੱਲਾ ਨਿਖੜਵਾ, ਛੋਟੇ ਛੋਟੇ ਸਿੰਗ ਨੇ ਇਹਦੇ। ਇਹ ਛੇ ਨੰਬਰ ਤੇ ਆ ਗਈ। ਇਹ ਸਾਰੀਆਂ ਬੱਛੀਆਂ ਨੇ ਜਿਹੜੀਆਂ ਸਤਾਰਾਂ ਅਠਾਰਾਂ ਤੋਂ ਲੈ ਕੇ ਬੱਤੀ ਕਿਲੋ ਤੱਕ ਇੱਕ ਗਾਂ ਖੜੀ ਆ। ਤੁਹਾਨੂੰ ਦੁਬਾਰੇ ਕੈਮਰਾ ਮਰਾਵਾਂਗੇ ਵੀ ਦੋ ਟਾਈਮ ਚਵਾਈ ਕਰਕੇ ਲਿਜਾ ਸਕਦੇ ਹੋ। ਤਿੰਨ ਨੰਬਰ ਵਾਲੀ ਗਾਂ ਥੱਲੇ ਬੱਤੀ ਲੀਟਰ ਦੁੱਧ ਹਾਜ਼ਰ ਆ ਜੀ, ਬੱਤੀ ਲੀਟਰ। ਇਹਨਾਂ ਥੱਲੇ ਚੌਵੀ ਪੱਚੀ ਪੱਚੀ ਕਿਲੋ ਬੌਹਲੀਆਂ ਤੋਂ ਸਟਾਰਟ ਨੇ ਬੱਛੀਆਂ, ਇੱਕ ਤੇ ਦੋ ਨੰਬਰ। ਅੱਗੇ ਪਹਿਲਣ ਬੱਛੀ ਆ ਗਈ, ਇਹ ਵੀ ਪਹਿਲਣ ਬੱਛੀ ਆ। ਸੋ ਇਹ ਸੂਏ ਹੋਏ ਇੱਧਰ ਖੂੰਜੇ 'ਚ ਬੱਛੀ ਰਾਤ ਸੂਈ ਆ, ਪਹਿਲਣ ਬੱਛੀ ਸੂਈ ਆ ਰਾਤ। ਸੋ ਇੱਧਰਲੇ ਸਾਈਡ 'ਚ ਦੇਖ ਸਕਦੇ ਤੁਸੀਂ, ਕਿਹੜੇ ਮੇਰੇ ਵੀਰ ਨੂੰ ਕੋਈ ਵੀ ਸਕਰੀਨਸ਼ਾਟ ਭੇਜ ਕੇ ਸੌਦਾ ਕਰ ਸਕਦਾ ਹੈਗਾ, ਸਕਰੀਨਸ਼ਾਟ ਭੇਜ ਕੇ। ਇਹ ਪਹਿਲਣ ਬੱਛੀ ਰਾਤ ਸੂਈ ਆ, ਇਹਦੇ ਨਾਲ ਵੀ ਜੋੜਾ ਇਹ ਪਹਿਲਣਾ ਦਾ ਸੂਇਆ ਹੋਇਆ ਹੈਗਾ। ਇਹ ਬੱਛੀ ਚੌਥੇ ਪੰਜਵੇਂ ਦਿਨ ਦੀ ਸੂਈ ਹੋਈ ਆ, ਪੰਦਰਾਂ ਕਿਲੋ ਬੌਹਲੀ ਆ, ਖੀਰੀ ਬੱਛੀ ਆ, ਖੀਰੀ ਬੱਛੀ ਆ। ਥਣ ਦੇ ਨੇੜੇ ਤੋਂ ਚੈੱਕ ਕਰਾ ਦਿੰਦੇ ਆ, ਪੰਦਰਾਂ ਸੋਲਾਂ ਕਿਲੋ ਬੌਹਲੀ ਆ, ਖੀਰੀ ਬੱਛੀ ਸੂਈ ਹੋਈ ਆ। ਸੋ ਇਹ ਬੱਛੀ ਵੀ ਪਹਿਲਣ ਸੂਈ ਹੋਈ ਆ। ਇਹ ਕੰਧ ਵਾਲੇ ਪਾਸਿਓਂ ਤੀਜੇ ਨੰਬਰ ਤੇ ਆ ਗਈ। ਦੂਸਰੇ ਸਾਈਡ 'ਤੇ ਤੀਜੇ ਨੰਬਰ ਤੇ ਬੱਛੀ ਜਰਸੀ ਦੇ ਵਿੱਚ ਪੈਂਦੀ ਆ ਜ਼ਿਆਦਾਤਰ, ਥੋੜੀ ਜਰਸੀ ਕ੍ਰਾਸ ਮੰਨ ਸਕਦੇ ਹੋ, ਕੌਫੀ ਜਰਸੀ ਆ ਗਈ ਇਹ। ਹੱਥੀਂ ਚੁਆਈ ਵਾਲਾ ਸੋਹਣਾ ਥਣ ਆ, ਥਣ ਨੇੜੇ ਤੋਂ ਚੈੱਕ ਕਰਾਉਣਾ, ਕੱਲਾ ਕੱਲਾ ਨਿਖੜਵਾ ਥਣ ਆ ਤੁਸੀਂ ਦੇਖ ਸਕਦੇ ਹੋ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ ਬੱਛੀ ਦੀ। ਇਹ ਤਿੰਨ ਨੰਬਰ ਤੇ ਆ ਗਈ, ਜਰਸੀ ਬੱਛੀ ਵਿੱਚ ਸੂਈ ਹੋਈ ਆ, ਪਹਿਲਣ ਬੱਛੀ ਤਿੰਨ ਨੰਬਰ ਤੇ ਆ ਗਈ। ਅੱਗੇ ਚਾਰ ਨੰਬਰ ਤੇ ਬੱਛੀ ਆ ਗਈ, ਇਹ ਵੀ ਪਹਿਲਣ ਸੂਈ ਹੋਈ ਆ ਜੀ। ਚਾਰ ਨੰਬਰ ਤੇ ਬੱਛੀ ਪਹਿਲਣ ਸੂਈ ਹੋਈ ਆ। ਥਣ ਤੁਸੀਂ ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾ, ਕੱਲਾ ਕੱਲਾ ਨਿਖੜਵਾ ਥਣ ਆ, ਬਰੀਡ ਦੇ ਵਿੱਚ ਬੱਛੀ ਆ ਫੁੱਲ। ਇਹ ਚਾਰ ਨੰਬਰ ਤੇ ਆ ਗਈ ਸ਼ੈੱਡ ਵਾਲੇ ਪਾਸਿਓਂ, ਪਹਿਲਣ ਬੱਛੀ ਸੂਈ ਹੋਈ ਆ।
ਸਾਰਾ ਰਿਕਾਰਡ ਆ ਬੱਸੀ ਦਾ। ਵੀਹ ਬਾਈ ਕਿਲੋ ਬੋਲੀ ਤਿਆਰ ਆ ਹੁਣ ਇਹਦੇ ਥੱਲੇ, ਮਗਰ ਬੱਛੀ ਆ ਇਹਦੇ। ਸਕਰੀਨਸ਼ਾਟ ਭੇਜ ਕੇ ਕੱਲੀ ਦੀ ਵੀਡੀਓ ਮੰਗਾ ਸਕਦੇ ਹੋ। ਪਹਿਲਣ ਬੱਸੀ, ਅੱਗੇ ਜਰਸੀ ਪਹਿਲਣ ਸੂਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਜਰਸੀ ਬੱਸੀ ਪਹਿਲਣ ਸੂਈ ਹੋਈ ਆ, ਫੁੱਲ ਬਰੀਡ ਦੇ ਵਿੱਚ ਬੱਸੀ ਆ ਜਰਸੀ। ਤੁਸੀਂ ਬਰੀਡ ਚੈੱਕ ਕਰ ਸਕਦੇ ਹੋ, ਹਾਈਟ ਲੈਂਥ ਫੁੱਲ ਆ ਬੱਚੀ ਦੀ। ਇਹ ਪੰਜ ਨੰਬਰ ਤੇ ਆ ਗਈ ਇਧਰਲੇ ਸੈੱਟ 'ਚ, ਪੰਜ ਨੰਬਰ ਤੇ ਆ ਗਈ ਕਿ ਛੇ ਨੰਬਰ ਤੇ ਗਾਂ। ਤੁਹਾਨੂੰ ਇਹਦੀ WhatsApp ਤੇ ਵੀਡੀਓ ਭੇਜ ਦਾਂਗੇ। ਇਹ ਡਿਲੀਵਰੀ ਕਰਕੇ ਬੈਠੀ ਆ, ਇਹਦੀ WhatsApp ਤੇ ਵੀਡੀਓ ਮੰਗਾ ਸਕਦੇ ਹੋ। ਵੀਡੀਓ ਸਟਾਰਟ 'ਚ ਇਹਦੀ ਵੀਡੀਓ ਹੈਗੀ ਆ, ਤੁਸੀਂ ਸਟਾਰਟਿੰਗ 'ਚ ਦੇਖ ਸਕਦੇ ਹੋ। ਥਣ ਲੇਵਾ ਬਹੁਤ ਚੰਗਾ, ਇਹਦੀ ਡਿਲੀਵਰੀ ਹੋ ਰਹੀ ਆ। ਸੋ ਇਹ ਬੈੜੀਆਂ ਤੁਹਾਨੂੰ ਦਿਖਾਤੀਆਂ ਆਪਾਂ। ਪਹਿਲਾ ਦੂਜਾ ਸੂਆ ਜ਼ਿਆਦਾਤਰ ਪਹਿਲਾਂ ਬੱਚੀ ਨੇ ਆਪਣੇ ਕੋਲ, ਇੱਧਰ ਵੀ ਜ਼ਿਆਦਾਤਰ ਪਹਿਲਾਂ ਬੱਸੀਆਂ ਨੇ। ਆਹ ਦੇਖ ਸਕਦੇ ਹੋ, ਬੱਸੇ ਸਾਰਿਆਂ ਦੇ ਬੱਚੇ ਆ ਬੰਡੇ ਨੇ, ਕੱਲੇ ਕੱਲੇ ਦੇ ਮਗਰ ਮਤਲਬ ਬੱਚੇ ਨੇ ਜਿਹੜੇ ਬੱਸੀਆਂ ਦੇ ਸਾਰੀਆਂ ਦੇਖ ਸਕਦੇ ਹੋ। ਦਸ ਤੋਂ ਪੰਦਰਾਂ ਬੱਸੀਆਂ ਤਾਜ਼ੀਆਂ ਸੂਈਆਂ ਹੋਈਆਂ ਨੇ। ਆ ਬੱਚੇ ਤੁਸੀਂ ਬੈਠੇ ਦੇਖ ਸਕਦੇ ਹੋ ਸਾਰੀਆਂ ਦੇ। ਇਹਨਾਂ ਦੇ ਵਿੱਚ ਬੱਸੀਆਂ ਨੇ, ਬੱਚੇ ਨੇ, ਸਾਰੀਆਂ ਹੀ ਬਹਿੜਾਂ ਨੇ ਜਿਹੜੀਆਂ ਦੋ ਦਿਨ ਤੋਂ ਲੈ ਕੇ ਪੰਜ ਦਿਨ ਦੇ ਅੰਦਰ ਅੰਦਰ ਸੂਈਆਂ ਹੋਈਆਂ ਨੇ। ਬੱਚੇ ਕੱਚੇ ਤੁਸੀਂ ਦੇਖ ਸਕਦੇ, ਨਾੜੂਏ ਨਾਲ ਨੇ ਸਾਰਿਆਂ ਦੇ। ਸੋ ਆਜੋ ਅੱਗੇ ਗੱਲ ਕਰਦੇ ਹਾਂ ਗੱਭਣਾ ਬੱਸੀਆਂ ਦੀਆਂ। ਇਹ ਸਾਰੀਆਂ ਹੀ ਬੱਸੀਆਂ ਹਫਤੇ ਦਸ ਦਿਨ ਦੇ ਵਿੱਚ ਵਿੱਚ ਸੂਣ ਵਾਲੀਆਂ ਨੇ। ਇੱਕ ਨੰਬਰ ਤੇ ਬੱਸੀ ਹਜੇ ਦਸ ਦਿਨ ਲੈਂਦੀ ਆ, ਪਹਿਲਾਂ ਇਹਨੇ ਦੁੱਧ ਦਿੱਤਾ ਹੋਇਆ ਚੌਵੀ ਪੱਚੀ ਕਿਲੋ। ਤੇ ਇਹ ਬੱਚੀ ਦੀਆਂ ਨਾੜਾਂ ਦੋ ਨੰਬਰ ਤੇ ਜਰਸੀ ਕ੍ਰਾਸ ਆ, ਤੁਸੀਂ ਥਾਂਲੇਵਾ ਚੈੱਕ ਕਰੋ ਪਹਿਲਾਂ ਬੱਚੀ ਦਾ, ਕੱਲਾ ਕੱਲਾ ਨਿਖੜਵਾ ਥਾਣਾ। ਦੋ ਨੰਬਰ ਤੇ ਆ ਗਈ ਇਧਰੋਂ। ਇੱਕ ਨੰਬਰ ਤੇ ਐਚ ਬੱਚੀ ਆ, ਕੱਚੀ ਆ ਦਸ ਦਿਨਾਂ ਦੀ, ਚੌਵੀ ਪੱਚੀ ਕਿਲੋ ਦੁੱਧ ਦਿੱਤਾ ਹੋਇਆ। ਥਾਂਲੇਵਾ ਇਹਦਾ ਵੀ ਉਹ ਸੋਹਣਾ, ਦੁਬਾਰੇ ਚੈੱਕ ਕਰਾ ਨੇ, ਹੱਥੀ ਚਵਾਈ ਵਾਲਾ ਸੋਹਣਾ ਥਾਣਾ। ਤੇ ਦੋ ਨੰਬਰ ਵਾਲੀ ਬੱਚੀ ਜਰਸੀ ਕ੍ਰਾਸ ਆ, ਥਾਂਲੇਵਾ ਚੈੱਕ ਕਰੋ ਬੱਚੀ ਦਾ। ਦੋ ਨੰਬਰ ਤੇ ਆ ਗਈ, ਹਾਈਟ ਲੈਂਥ ਫੁੱਲ ਆ, ਬਲੈਕ ਕਲਰ ਦੇ ਵਿੱਚ ਆ ਗਈ। ਬਹੁਤ ਵੀ ਡਿਮਾਂਡ ਹੁੰਦੀ ਹੈ ਵੀ ਆਪਾਂ ਨੂੰ ਜਰਸੀ ਦੇ ਵਿੱਚ ਕ੍ਰਾਸ ਪਾਣ ਚਾਹੀਦਾ, ਜਿਹਤੋਂ ਆਪਾਂ ਜਰਸੀ ਬਰੀਡ ਤਿਆਰ ਕਰ ਸਕਦੇ ਹਾਂ। ਚੌਵੀ ਪੱਚੀ ਕਿਲੋ ਦੁੱਧ ਪਲੂਣ ਨੇ ਦਿੱਤਾ ਹੋਇਆ। ਅੱਗੇ ਪਲੂਣ ਬੱਚੀ ਆ, ਇਹ ਵੀ ਖੀਰੀ ਆ ਮੂੰਹੋਂ, ਕੁਝ ਕੁ ਦਿਨ ਸੂਣ ਨੂੰ ਲਊ। ਪਲੂਣ ਬੱਚੀ ਖੀਰੀ ਆ। ਇਹ ਤਿੰਨ ਨੰਬਰ ਤੇ ਆ ਗਈ ਇਧਰੋਂ, ਬਾਹਰਲੀ ਕੱਚੀ ਖੁਰਲੀ ਤੇ ਤਿੰਨ ਨੰਬਰ ਤੇ ਆ ਗਈ। ਅੱਗੇ ਚਾਰ ਨੰਬਰ ਤੇ ਥਣ ਲੇਵੇ ਵਾਲੀ ਜਰਸੀ ਕ੍ਰਾਸ ਫੇਰ ਆ ਗਈ, ਤੇਈ ਚੌਵੀ ਕਿਲੋ ਦੁੱਧ ਪਾਇਆ ਹੋਇਆ, ਕੱਲਾ ਕੱਲਾ ਨਿਖੜਵਾ ਥਾਣਾ। ਪਹਿਲਾਂ ਥਣ ਚੈੱਕ ਕਰੋ ਤੁਸੀਂ ਤੇ ਲੇਵਾ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਹਫਤਾ ਲੈਂਦੀ ਹੈ ਹਜੇ। ਦੇਖੋ ਬਹੁਤ ਜ਼ਿਆਦਾ ਆਪਣੇ ਕੋਲੇ ਆਪਸ਼ਨ ਹੈਗੀ ਹੈ, ਜਿਹਨੇ ਜਰਸੀ ਤੇ ਕੰਮ ਕਰਨਾ, ਇਹ ਜਰਸੀ ਕ੍ਰਾਸ ਬੈਡ ਲੈ ਕੇ ਵੀ ਜਰਸੀ ਤੇ ਕੰਮ ਹੋ ਸਕਦਾ ਤੇ ਇਹ ਜਰਸੀ ਕ੍ਰਾਸ ਲੈ ਕੇ ਵੀ ਜਰਸੀ ਦਾ ਬੱਚਾ ਲੈ ਸਕਦੇ ਹੋ। ਕੁਝ ਬੈੜਾਂ ਜਰਸੀ ਪਿਓਰ ਪੰਜਾਬ ਵਾਲੀਆਂ ਆਪਣੇ ਫਾਰਮ ਤੇ ਅਵੇਲੇਬਲ ਆ। ਸੋ ਅੱਗੇ ਦੋ ਦੰਦ ਬੱਚਾ ਹਲਾਪਤ ਇਧਰ ਨੂੰ, ਜਰਸੀ ਦੋ ਦੰਦ ਬੱਚਾ ਆਪਣੇ ਕੋਲੇ ਦੇ ਸਕਦੇ ਹੋ। ਤਿੰਨ ਜਰਸੀਆਂ ਦਿਖਾਤੀਆਂ ਤੁਹਾਨੂੰ, ਇੱਕ ਸੂਈ ਹੋਈ ਜਰਸੀ ਆ, ਇੱਕ ਆ ਦੋ ਦੰਦ ਬੱਚਾ, ਹਜੇ ਕੱਚੀ ਆ ਬੱਚੀ। ਅੱਗੇ ਐਰ ਸ਼ਹਿਰ ਦੇ ਵਿੱਚ ਆ ਗਈ ਪਲੂਣ ਬੱਚੀ। ਸੋ ਇਹ ਕੱਚੇ ਦੇ ਵਿੱਚ ਸਕਰੀਨਸ਼ਾਟ ਭੇਜ ਕੇ ਤੁਸੀਂ ਵੀਡੀਓ ਮੰਗਾ ਸਕਦੇ ਹੋ, ਕਿਉਂਕਿ ਵੀਡੀਓ ਲੰਬੀ ਜ਼ਿਆਦਾ ਹੋ ਜਾਂਦੀ ਹੈ, ਤਾਂ ਕਰਕੇ ਆਪਾਂ ਤੋਰ ਕੇ ਨਹੀਂ ਦਿਖਾਉਂਦੇ। ਦੇਖੋ ਐਰ ਸ਼ਹਿਰ ਜਰਸੀ ਐਚ ਐਫ, ਤਾਈਓ ਕਹਿੰਦੇ ਆ ਆਪਾਂ ਸਾਰੀਆਂ ਆਪਣੇ ਕੋਲ ਬਰੀਡ ਫਾਰਮ ਤੇ ਅਵੇਲੇਬਲ ਹੁੰਦੀ ਆ। ਸੋ ਜਰਸੀ ਬੱਚਾ ਤੁਸੀਂ ਦੇਖ ਸਕਦੇ ਹੋ ਪਹਿਲਣ ਤੇ ਐਰ ਸ਼ਹਿਰ ਪਹਿਲਣ ਬੱਸੀ ਦਾ ਥਣ ਲੇਵਾ ਨੇੜ ਤੋਂ ਚੈੱਕ ਕਰੋ। ਦੇਖੋ ਕੱਲਾ ਕੱਲਾ ਨਿੱਕੜਵਾ ਥਾਣਾ ਤੇ ਬੋਡੀ ਬਣਤਰ ਬਹੁਤ ਸੋਹਣੀ ਹੈ ਬੱਸੀ ਦੀ। ਸੋ ਅੱਗੇ ਐਚ ਐਫ ਆ ਗਈ ਬੱਸੀ ਫੇਰ, ਇਹ ਇਹ ਹਫਤਾ ਲੈਂਦੀ ਹੈ ਸੂਣ ਨੂੰ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।
ਤੇ ਜੇ ਤਾਂ ਕਈ ਵਾਰ ਨਾ ਕੋਈ ਪਾਰਟੀ ਬਾਹਰ।